Welcome to the channel. ਅੱਜ ਆਪਾਂ ਕਰਨ ਜਾ ਰਹੇ ਹਾਂ ਪੰਜਾਬੀ ਇਲੈਕਟਿਵ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਟੌਪਿਕ ਮੇਰੀ ਗੁਲਬਦਨ। ਜੇਕਰ ਇਹ ਕਿਸੇ ਹੋਰ ਕਲਾਸ ਦਾ ਵੀ ਟੌਪਿਕ ਹੈਗਾ ਤਾਂ ਉਹ ਵੀ ਬੱਚੇ ਦੇਖ ਸਕਦੇ ਨੇ। ਇਸ ਦੇ ਵਿੱਚ ਆਪਾਂ ਕਹਾਣੀ ਦਾ ਜਿਹੜਾ ਪੂਰਾ ਸੰਖੇਪ ਕਰਕੇ ਜਿਹੜਾ ਆ ਉਹ ਆਪਾਂ ਜਾਣਕਾਰੀ ਹਾਸਲ ਕਰਾਂਗੇ ਕਿ ਕਹਾਣੀ ਦੇ ਵਿੱਚ ਕੀ ਵਾਪਰ ਰਿਹਾ ਹੈ, ਕਹਾਣੀ ਕਿਸ ਉੱਤੇ ਆਧਾਰਿਤ ਹੈ। ਸਭ ਤੋਂ ਪਹਿਲੇ ਗੱਲ ਕੀਤੀ ਜਾਵੇ ਤੇ ਕਹਾਣੀ ਗੁਰਬਖਸ਼ ਸਿੰਘ ਦੁਆਰਾ ਲਿਖੀ ਗਈ ਹੈ। ਕਹਾਣੀ ਦਾ ਨਾਮ ਹੈ ਮੇਰੀ ਗੁਲਬਦਨ। ਕਹਾਣੀ ਕੁਛ ਇਸ ਪ੍ਰਕਾਰ ਸ਼ੁਰੂ ਹੁੰਦੀ ਹੈ ਕਿ ਜਿਹੜਾ ਕਹਾਣੀਕਾਰ ਹੁੰਦਾ ਆ, ਉਹ ਆਪਣੇ ਇੱਕ ਮਿੱਤਰ ਦੇ ਕੋਲ ਅੰਬਾਲੇ ਦੇ ਨੇੜੇ ਇੱਕ ਕਸਬੇ ਦੇ ਵਿੱਚ ਰਹਿਣ ਗਿਆ ਹੁੰਦਾ ਆ। ਉਸੇ ਕਸਬੇ ਦੇ ਵਿੱਚ ਇੱਕ ਮੁਸਲਮਾਨ ਟੱਬਰ ਰਹਿੰਦਾ ਸੀ। ਇਸ ਟੱਬਰ ਦੇ ਵਿੱਚ ਕੇਵਲ ਤਿੰਨ ਜੀਅ ਸੀ, ਇੱਕ ਜਵਾਨ ਪੁੱਤਰ ਤੇ ਉਸਦੇ ਬੁੱਢੇ ਮਾਂ-ਪਿਓ। ਇਹ ਜਵਾਨ ਹਿੰਦ ਪਾਕ ਵੰਡ ਤੋਂ ਪਹਿਲਾਂ ਕਹਾਣੀਕਾਰ ਦੇ ਮਿੱਤਰ ਦਾ ਮੋਟਰ ਡਰਾਈਵਰ ਸੀ, ਯਾਨੀ ਕਿ ਜਿਹੜਾ ਉਹ ਮੁਸਲਮਾਨ ਟੱਬਰ ਸੀ, ਉਹਨਾਂ ਦਾ ਜਿਹੜਾ ਜਵਾਨ ਪੁੱਤਰ ਸੀ, ਉਹ ਕਹਾਣੀਕਾਰ ਦੇ ਮਿੱਤਰ ਦਾ ਮੋਟਰ ਡਰਾਈਵਰ, ਯਾਨੀ ਕਿ ਉਸਦਾ ਮੋਟਰ ਜਿਹੜਾ ਸਾਈਕਲ ਹੋਵੇਗਾ ਜਾਂ ਗੱਡੀ ਹੋਵੇਗੀ, ਉਹ ਚਲਾਉਂਦਾ ਸੀ। ਉਹ ਚੰਗਾ ਸਿਆਣਾ ਡਰਾਈਵਰ ਸੀ, ਚੰਗੇ ਚਾਲ ਚੱਲਣ ਦਾ ਮਾਲਕ ਸੀ ਤੇ ਨਾਮ ਕੀ ਸੀ ਉਸਦਾ? ਮੁਸ਼ਤਾਕ। ਨਾਮ ਯਾਦ ਰੱਖਣਾ ਜ਼ਰੂਰੀ ਹੁੰਦਾ ਕਿਉਂਕਿ ਕਹਾਣੀ ਇਸੇ ਉੱਤੇ ਆਧਾਰਿਤ ਹੁੰਦੀ ਹੈ ਪੂਰੀ। ਉਸਦਾ ਨਾਮ ਹੁੰਦਾ ਹੈ ਮੁਸ਼ਤਾਕ। ਮੁਸ਼ਤਾਕ ਦੇ ਟੱਬਰ ਨੂੰ ਲੇਖਕ ਦੇ ਮਿੱਤਰ ਨੇ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਚਾਇਆ ਸੀ। ਮੁਸ਼ਤਾਕ ਦੀ ਉਮਰ ਲਗਭਗ 25 ਵਰ੍ਹੇ ਸੀ ਤੇ ਉਹ ਸੁਨੱਖਾ ਜਵਾਨ ਸੀ। ਜਿਹੜੇ ਉਸਦੇ ਹੱਡ ਪੈਰ ਸੀ ਉਹ ਮੋਕਲੇ ਤੇ ਰੰਗ ਨਰੋਆ ਸੀ। ਉਸਦੀ ਅਕਲ ਤੇ ਖੂਬਸੂਰਤ ਜਿਹੜੀ ਸੀ ਉਹ ਅਨੋਖੀ ਸੀ। ਉਹ ਬੜਾ ਖੁਸ਼ ਸ਼ਕਲ ਦਿਸਦਾ ਸੀ। ਉਸ ਪਿੰਡ ਤੋਂ ਥੋੜ੍ਹੀ ਦੂਰ ਇੱਕ ਬਾਗ ਸੀ ਜੋ ਫੁੱਲਾਂ ਦੀ ਖੂਬਸੂਰਤੀ, ਮਹਿਕ, ਫਲਾਂ ਦੇ ਲਈ ਬੜਾ ਮਸ਼ਹੂਰ ਸੀ। ਕਹਾਣੀਕਾਰ ਮੁਸ਼ਤਾਕ ਨੂੰ ਲੈ ਕੇ ਮੋਟਰ ਉੱਤੇ ਉਸ ਬਾਗ ਦੀ ਸੈਰ ਕਰਨ ਗਿਆ। ਉਹਨਾਂ ਦੀ ਮੋਟਰ ਬਾਗ ਦੇ ਫਾਟਕ ਅੱਗੇ ਆ ਖਲੋਤੀ। ਮੁਸ਼ਤਾਕ ਨੇ ਇੱਕ ਫਕੀਰ ਮੁੰਡੇ ਨੂੰ ਦਵਾਨੀ ਦੇ ਕੇ ਮੋਟਰ ਦਾ ਧਿਆਨ ਰੱਖਣ ਲਈ ਖੜ੍ਹਾ ਕਰ ਦਿੱਤਾ। ਉਹ ਬਾਗ ਦੇ ਅੰਦਰ ਚਲੇ ਗਏ। ਬਾਗ ਬੜਾ ਹੀ ਸੁੰਦਰ ਸੀ। ਵੰਨ ਸੁਵੰਨੇ ਫੁੱਲ ਖਿੜੇ ਹੋਏ ਮਹਿਕਾਂ ਵੰਡ ਰਹੇ ਸਨ। ਮੁਸ਼ਤਾਕ ਨੇ ਕਹਾਣੀਕਾਰ ਨੂੰ ਫੁਹਾਰੇ, ਫੁੱਲ, ਕਿਆਰੇ, ਲੀਚੀਆਂ, ਅੰਬ ਤੇ ਬਿਰਛ ਤੇ ਹੋਰ ਕਿੰਨਾ ਕੁਝ ਵਿਖਾਇਆ। ਪਰ ਗੁਰਬਖਸ਼ ਸਿੰਘ ਦੇ ਦਿਲ ਵਿੱਚ ਇੱਕ ਹੋਰ ਬਾਗ ਵੇਖਣ ਦੀ ਬੜੀ ਪ੍ਰਬਲ ਇੱਛਾ ਸੀ। ਉਹ ਸੀ ਮੁਸ਼ਤਾਕ ਦੇ ਦਿਲ ਦਾ ਬਾਗ। ਕਹਾਣੀਕਾਰ ਜਿਹੜੇ ਹੁੰਦੇ ਨੇ ਬੱਚਾ ਜੀ, ਉਹ ਬੇਸ਼ੱਕ ਸਮਝਦਾਰ ਹੁੰਦੇ ਨੇ, ਠੀਕ ਹੈ, ਉਹ ਅਗਲੇ ਦੇ ਚਿਹਰੇ ਨੂੰ ਦੇਖ ਕੇ ਉਸਦੇ ਹਾਵ ਭਾਵ ਪਛਾਣਦੇ ਨੇ। ਇਹ ਗੁਰਬਖਸ਼ ਸਿੰਘ ਦੇ ਨਾਲ ਹੋਇਆ। ਉਹ ਮੁਸ਼ਤਾਕ ਦੇ ਹਾਵ ਭਾਵ ਦੇਖ ਕੇ ਉਸਦੇ ਅੰਦਰ ਦੀਆਂ ਗੱਲਾਂ ਜਾਣਨਾ ਚਾਹੁੰਦਾ ਸੀ, ਜਿਸ ਕਰਕੇ ਉਸਨੇ ਥਕਾਵਟ ਦਾ ਬਹਾਨਾ ਬਣਾਇਆ ਤੇ ਇੱਕ ਬੈਂਚ ਉੱਤੇ ਬੈਠ ਗਿਆ। ਮੁਸ਼ਤਾਕ ਨੂੰ ਵੀ ਉਸਨੇ ਬਾਹੋਂ ਫੜ ਕੇ ਉਸ ਬੈਂਚ ਉੱਤੇ ਬਿਠਾਇਆ। ਉਸਨੇ ਮੁਸ਼ਤਾਕ ਨੂੰ ਪੁੱਛਿਆ ਕਿ ਉਹ ਤੇ ਉਸਦੇ ਮਾਤਾ ਪਿਤਾ ਕਿੰਨੇ ਕੁ ਚਿਰ ਤੋਂ ਇਸ ਕਸਬੇ ਵਿੱਚ ਰਹਿ ਰਹੇ ਨੇ। ਉਸਨੇ ਉੱਤਰ ਦਿੱਤਾ ਕਿ ਮਾਤਾ ਪਿਤਾ ਜਿਹੜੇ ਸੀ ਉਸਦੇ 1947 ਦੀ ਵੰਡ ਤੋਂ 3 ਸਾਲ ਪਹਿਲਾਂ ਦੇ ਰਹਿ ਰਹੇ ਸੀ। ਉਦੋਂ ਇਸ ਕਸਬੇ ਵਿੱਚ ਬੜੀ ਗਹਿਮਾ ਗਹਿਮੀ ਸੀ। ਇਸ ਕਸਬੇ ਵਿੱਚ ਜਿਤਨੇ ਮੁਸਲਮਾਨ ਸੀ, ਓਨੇ ਸ਼ਰਨਾਰਥੀ ਨਹੀਂ ਆਏ। ਹੁਣ ਮੁਸ਼ਤਾਕ ਹੁਰਾਂ ਦਾ ਇਕੱਲਾ ਹੀ ਟੱਬਰ ਇੱਥੇ ਰਹਿੰਦਾ ਸੀ, ਯਾਨੀ ਕਿ ਹੋਰ ਮੁਸਲਮਾਨ ਨਹੀਂ ਸੀ ਹੈਗੇ। ਇਸ ਟੱਬਰ ਦਾ ਆਪਣੀ ਥੋੜ੍ਹੀ ਜਿਹੀ ਧਰਤੀ ਨਾਲ ਬੜਾ ਪਿਆਰ ਸੀ। ਮੁਸ਼ਤਾਕ ਦੱਸਦਾ ਗਿਆ ਕਿ ਪਹਿਲਾਂ ਉਹ ਇੱਥੋਂ ਕਿਸੇ ਹੋਰ ਥਾਂ ਜਾਣਾ ਚਾਹੁੰਦਾ ਸੀ, ਪਰ ਫਿਰ ਇੱਥੇ ਰਹਿਣ ਲਈ ਉਹ ਰਜ਼ਾਮੰਦ ਹੋ ਗਿਆ। ਇਸ ਦਾ ਕਾਰਨ ਇਹ ਸੀ ਕਿ ਮਾਪੇ ਜਿੱਥੇ ਉਸ ਦਾ ਵਿਆਹ ਕਰਨਾ ਚਾਹੁੰਦੇ ਸੀ, ਉਹ ਉੱਥੇ ਨਹੀਂ ਕਰਾਉਣਾ ਚਾਹੁੰਦਾ ਸੀ, ਕਿਉਂਕਿ ਉਸ ਦੀ ਰੂਹ ਜਿਹੜੀ ਸੀ ਉਹ ਕਿਸੇ ਹੋਰ ਸੁੰਦਰੀ ਨੇ ਮੱਲੀ ਹੋਈ ਸੀ। ਕਹਾਣੀ ਦੇ ਵਿੱਚ ਅੱਗੇ ਕੁਛ ਇਸ ਤਰ੍ਹਾਂ ਹੁੰਦਾ ਆ। ਕਹਾਣੀਕਾਰ ਨੇ ਕਿਹਾ ਕਿ ਉਸਦੇ ਬਾਰੇ ਆਪਣੇ ਮਾਪਿਆਂ ਨੂੰ ਦੱਸ ਕੇ ਮਨਾ ਲਵੇ, ਤਾਂ ਮੁਸ਼ਤਾਕ ਆਖਣ ਲੱਗਾ ਕਿ ਉਸਦੇ ਮਾਪੇ ਤਾਂ ਮੰਨ ਜਾਣਗੇ, ਪਰ ਉਹ ਜਿਹੜੀ ਸੁੰਦਰ ਮੁਟਿਆਰ ਹੈ ਉਹ ਉਸਦੇ ਨਾਲ ਆ ਕੇ ਰਹਿਣ ਲਈ ਤਿਆਰ ਨਹੀਂ ਹੈ। ਕਿਉਂ? ਕਿਉਂਕਿ ਉਹ ਵੀ ਅੱਗੇ ਵਜ੍ਹਾ ਜਿਹੜੀ ਆ ਉਹ ਦੱਸਦਾ ਹੈ। ਅਖੀਰ ਮੁਸ਼ਤਾਕ ਨੇ ਆਪਣੀ ਪ੍ਰੇਮ ਕਹਾਣੀ ਕਹਾਣੀਕਾਰ ਨੂੰ ਸੁਣਾਉਣੀ ਸ਼ੁਰੂ ਕੀਤੀ। ਇੱਕ ਸਾਲ ਹੋਇਆ ਉਸਦੇ ਮਾਲਕ ਨੇ ਉਸਾਰੀ ਸ਼ੁਰੂ ਕੀਤੀ ਸੀ। ਇਸ ਕੰਮ ਲਈ ਕੁਝ ਟੋਕਰੀਆਂ ਦੀ ਲੋੜ ਸੀ। ਦੱਸ ਪਈ ਇੱਕ ਪਿੰਡ ਵਿੱਚ ਮੁਸਲਮਾਨ ਟੱਬਰ ਤੂਤੀ ਸ਼ਮਕਾਂ ਦੀਆਂ ਬੜੀਆਂ ਪੱਕੀਆਂ ਟੋਕਰੀਆਂ ਬਣਾਉਂਦਾ ਹੈ। ਮੁਸ਼ਤਾਕ ਉੱਥੇ ਗਿਆ। ਇੱਕ ਬੁੱਢਾ ਲੱਕ ਤੱਕ ਕੱਪੜਿਆਂ ਵਿੱਚ ਵਲੇਟਿਆ ਹੋਇਆ ਸੀ। ਉਸਦੀ ਮੁਟਿਆਰ ਧੀ ਅੱਧ ਗਿੱਲੀਆਂ ਛਮਕਾਂ ਉਸਦੇ ਕੋਲ ਧਰੀ ਜਾ ਰਹੀ ਸੀ। ਉਸਨੇ 10 ਟੋਕਰੀਆਂ ਖਰੀਦੀਆਂ। ਟੋਕਰੀਆਂ ਬੜੀਆਂ ਪੱਕੀਆਂ ਬਣੀਆਂ ਹੋਈਆਂ ਸਨ, ਪਰ ਕੀਮਤ ਦੇ ਟਾਕਰੇ 'ਤੇ ਟੋਕਰੀਆਂ ਬਹੁਤ ਸਸਤੀਆਂ ਸੀ। ਜਿੰਨੀ ਕੀਮਤ ਉਹਨਾਂ ਮੰਗੀ, ਮੁਸ਼ਤਾਕ ਨੇ ਵਾਧਾ ਘਾਟਾ ਬਿਨਾਂ ਹੀ ਦੇ ਦਿੱਤੀ। ਉਹ ਉਹਨਾਂ ਦੀਆਂ ਨਜ਼ਰਾਂ ਵਿੱਚ ਇੱਕ ਚੰਗਾ ਗਾਹਕ ਸੀ। ਉਸ ਮੁਟਿਆਰ ਦੀ ਮਾਂ ਚੰਗੇ ਗਾਹਕ ਨੂੰ ਵੇਖਣ ਆ ਗਈ। ਉਸ ਦਾ 7 ਵਰ੍ਹਿਆਂ ਦਾ ਨਿੱਕਾ ਭਰਾ ਵੀ ਉਸ ਵੱਲ ਵੇਖਣ ਲੱਗਾ, ਪਰ ਮੁਸ਼ਤਾਕ ਉਸ ਜਵਾਨ ਕੁੜੀ ਵੱਲ ਵੇਖ-ਵੇਖ ਕੇ ਹੈਰਾਨ ਸੀ। ਹੁਣ ਉਸ ਕੁੜੀ ਬਾਰੇ ਦੱਸਿਆ ਗਿਆ ਕਿ ਉਹ ਕਿਵੇਂ ਦੀ ਸੀ। ਉਸ ਦਾ ਗੋਰਾ ਰੰਗ ਸੀ, ਤਿੱਖੇ ਨਕਸ਼ ਸੀ, ਮੁਸ਼ਤਾਕ ਦੇ ਦਿਲ ਉੱਤੇ ਜਾਦੂ ਕਰ ਗਏ। ਉਸ ਦਾ ਪਿਓ ਇਰਾਨੀ ਸੀ ਅਤੇ ਮਾਂ ਅਫਗਾਨੀ ਸੀ। ਸ਼ਹਿਰ ਵਿੱਚ ਉਹਨਾਂ ਦਾ ਨਿੱਕਾ ਜਿਹਾ ਇਰਾਨੀ ਹੋਟਲ ਹੁੰਦਾ ਸੀ। 1947 ਦੇ ਫਸਾਦਾਂ ਵਿੱਚ ਕਿਸੇ ਦਵਿਆਨ ਨੇ ਇਸ ਟੱਬਰ ਨੂੰ ਆਪਣੇ ਪਿੰਡ ਵਿੱਚ ਲੁਕਾ ਕੇ ਬਚਾ ਲਿਆ। ਮੁਟਿਆਰ ਦੇ ਪਿਤਾ ਨੇ, ਜਾਣੀ ਕਿ ਜਿਹੜੀ ਕੁੜੀ ਸੀ, ਪਿਤਾ ਦੇ ਦਿਲ ਨੂੰ ਕੋਈ ਅਜਿਹਾ ਧੱਕਾ ਲੱਗਾ ਕਿ ਉਸਦਾ ਜਿਹੜਾ ਹੇਠਲਾ ਧੜ ਸੀ ਉਹ ਬੇਜਾਨ ਹੋ ਗਿਆ, ਯਾਨੀ ਕਿ ਉਹਦਾ ਨੀਚੇ ਵਾਲਾ ਹਿੱਸਾ ਜਿਹੜਾ ਸੀ ਉਹ ਕੰਮ ਨਹੀਂ ਕਰਦਾ ਸੀ, ਲੱਤਾਂ ਵਗੈਰਾ ਜਿਹੜੀਆਂ ਸੀ ਉਸਦੀਆਂ ਕੰਮ ਨਹੀਂ ਕਰਦੇ ਸਨ। ਹੁਣ ਇਹ ਟੱਬਰ ਤੂਤਾਂ ਦੀਆਂ ਟੋਕਰੀਆਂ ਬਣਾ ਕੇ ਜਿਹੜਾ ਸੀ ਚੰਗਾ ਝੱਟ ਲੰਘਾ ਰਿਹਾ ਸੀ। ਮੁਸ਼ਤਾਕ ਨੇ ਦੱਸਿਆ ਕਿ ਉਸ ਮੁਟਿਆਰ ਦਾ ਨਾਂ ਗੁਲਬਦਨ ਸੀ। ਦੋਹਾਂ ਦੇ ਦਿਲਾਂ ਦਾ ਵਿਆਹ ਤਾਂ ਚਿਰੋਕਾ ਹੋ ਚੁੱਕਿਆ ਸੀ, ਪਰ ਸਰੀਰਾਂ ਦਾ ਵਿਆਹ ਹਾਲੇ ਨਹੀਂ ਸੀ ਹੋ ਸਕਦਾ, ਕਿਉਂਕਿ ਗੁਲਬਦਨ ਆਪਣੇ ਅੱਧ ਮਰ ਚੁੱਕੇ ਪਿਤਾ ਨੂੰ ਅਜਿਹੀ ਹਾਲਤ ਵਿੱਚ ਛੱਡ ਨਹੀਂ ਸਕਦੀ ਸੀ। ਉਸ ਦੇ ਨਾਲ ਵਿਆਹ ਕਰਾ ਸਕਦੀ ਸੀ ਜਿਹੜਾ ਆਪਣਾ ਘਰ ਛੱਡ ਕੇ ਉਸਦੇ ਮਾਪਿਆਂ ਦਾ ਪੁੱਤਰ ਬਣਨ ਲਈ ਤਿਆਰ ਹੋਵੇ। ਮੁਸ਼ਤਾਕ ਵੀ ਆਪਣੇ ਬੁੱਢੇ ਮਾਪਿਆਂ ਨੂੰ ਨਹੀਂ ਸੀ ਛੱਡ ਸਕਦਾ। ਉਹ ਮਹੀਨੇ ਵਿੱਚ ਦੋ ਵਾਰੀ ਗੁਲਬਦਨ ਨੂੰ ਮਿਲਦਾ ਸੀ। ਹਰ ਦੂਜੇ ਜੁੰਮੇ ਉਹ ਆਪਣੇ ਨਿੱਕੇ ਭਰਾ ਨੂੰ ਨਾਲ ਲੈ ਕੇ ਸ਼ਹਿਰ ਟੋਕਰੀਆਂ ਵੇਚਣ ਜਾਂਦੀ ਸੀ।
ਮੁਸ਼ਤਾਕ ਨੂੰ ਵੀ ਮਹੀਨੇ ਵਿੱਚ ਦੋ ਛੁੱਟੀਆਂ ਮਿਲਦੀਆਂ ਸਨ। ਉਹ ਬੱਸ ਉੱਤੇ ਚੜ੍ਹ ਕੇ ਆ ਜਾਂਦਾ ਸੀ। ਗੁਲਬਦਨ ਤੇ ਉਸਦਾ ਭਰਾ ਬੱਸ ਦੇ ਅੱਡੇ 'ਤੇ ਆਏ ਹੁੰਦੇ ਸੀ। ਉਹ ਗੁਲਬਦਨ ਦੇ ਸਿਰ ਉੱਤੋਂ ਟੋਕਰੀਆਂ ਲੁਹਾਉਂਦਾ। ਟੋਕਰੀਆਂ ਲੁਹਾਉਂਦਿਆਂ ਗੁਲਬਦਨ ਦੀ ਹੱਥ ਛੋਹ ਤੇ ਪਿਆਰ ਤੱਕਣੀ ਮੁਸ਼ਤਾਕ ਨੂੰ ਜੀਵਨ ਹੁਲਾਰਾ ਤੇ ਜੀਵਨ ਖੇੜਾ ਦਿੰਦੀ। ਫਿਰ ਉਹ ਬੱਸ ਦੀ ਛੱਤ ਉੱਤੇ ਰਖਾ ਦਿੰਦਾ ਤੇ ਉਹਨਾਂ ਨਾਲ ਹੀ ਸ਼ਹਿਰ ਚਲਿਆ ਜਾਂਦਾ। ਕਹਾਣੀ ਥੋੜ੍ਹੀ ਛੋਟੀ ਜਿਹੀ ਹੈ, ਬਟ ਜਿਹੜੀ ਹੈ ਧਿਆਨ ਦੇ ਨਾਲ ਸਮਝ ਜਾਵੋਗੇ ਤੇ ਸਮਝ ਆ ਵੀ ਜਾਂਦੀ ਹੈ। ਉਸ ਤੋਂ ਬਾਅਦ ਉਹ ਕੀ ਹੁੰਦਾ, ਜਿਹੜਾ ਗੁਲਬਦਨ ਹੁੰਦੀ ਹੈ, ਆੜ੍ਹਤੀਏ ਗੁਲਬਦਨ ਕੋਲੋਂ ਆੜ੍ਹਤੀਏ ਸਸਤੇ ਮੁੱਲ ਹੀ ਟੋਕਰੀਆਂ ਲੈ ਲੈਂਦਾ, ਪਰ ਮੁਸ਼ਤਾਕ ਦੂਣੀ ਕੀਮਤ ਵਟਾ ਦਿੰਦਾ ਸੀ। ਜੇ ਕੋਈ ਇੱਕ ਅੱਧੀ ਟੋਕਰੀ ਵਿਕਣੋਂ ਰਹਿ ਜਾਂਦੀ ਤਾਂ ਮੁਸ਼ਤਾਕ ਆਪਣੇ ਮਾਲਕ ਦੇ ਨਾਂ ਉੱਤੇ ਮੁੱਲ ਲੈ ਆਉਂਦਾ। ਕਹਾਣੀਕਾਰ ਨੇ ਗੁਲਬਦਨ ਨੂੰ ਵੇਖਣ ਦੀ ਚਾਅ ਪ੍ਰਗਟ ਕੀਤੀ। ਮੁਸ਼ਤਾਕ ਆਖਣ ਲੱਗਾ ਕਿ ਪਰਸੋਂ ਜੁੰਮੇ ਵਾਲੇ ਦਿਨ ਜਿਹੜਾ ਆ ਉਸਦੇ ਨਾਲ ਚੱਲੇ ਤੇ ਉਸਨੂੰ ਮਿਲ ਲਵੇ। ਕਹਾਣੀਕਾਰ ਨੇ ਉਂਝ ਵੀ ਅਗਲੇ ਦਿਨ ਜਾਣਾ ਸੀ, ਇਸ ਕਰਕੇ ਉਸਨੇ ਉਸਦੇ ਨਾਲ ਮੁਸ਼ਤਾਕ ਦੇ ਨਾਲ ਚੱਲਣ ਦੀ ਸਲਾਹ ਬਣਾ ਲਈ। ਦੂਜੇ ਦਿਨ ਕਹਾਣੀਕਾਰ ਤੇ ਮੁਸ਼ਤਾਕ ਦੋਵੇਂ ਬੱਸ ਵਿੱਚ ਬੈਠ ਕੇ ਸ਼ਹਿਰ ਨੂੰ ਚੱਲ ਪਵੇ। ਕਹਾਣੀਕਾਰ ਨੇ ਗਲ ਵਿੱਚ ਕੈਮਰਾ ਵੇਖ ਕੇ ਮੁਸ਼ਤਾਕ ਨੇ ਕਿਹਾ ਕਿ ਕਦੇ ਉਹ ਗੁਲਬਦਨ ਦੀ ਉਸਦੇ ਭਰਾ ਨਾਲ ਇੱਕ ਫੋਟੋ ਉਸਨੂੰ ਖਿੱਚ ਦੇਵੇ ਤਾਂ ਕਿੰਨੀ ਚੰਗੀ ਗੱਲ ਹੋਵੇਗੀ। ਉਸ ਨੇ ਮੁਸ਼ਤਾਕ ਨੂੰ ਇਹ ਇੱਛਾ ਪੂਰੀ ਕਰਨ ਦਾ ਇਕਰਾਰ ਕੀਤਾ। ਜਦੋਂ ਬੱਸ ਅੱਡੇ ਉੱਤੇ ਆ ਖਲੋਤੀ, ਮੁਸ਼ਤਾਕ ਨੇ ਕਹਾਣੀਕਾਰ ਦਾ ਅਸਬਾਬ ਲਾਹਿਆ, ਯਾਨੀ ਕਿ ਸਮਾਨ ਉਸਦਾ ਲਾਹਿਆ। ਫਿਰ ਉਹ ਮੁਸਾਫਰਾਂ ਤੋਂ ਪਰ੍ਹਾਂ ਜਾ ਕੇ ਇੱਕ ਪਾਸੇ ਵੇਖਣ ਲੱਗ ਪਿਆ। ਥੋੜ੍ਹੇ ਚਿਰ ਪਿੱਛੋਂ ਉਹਨਾਂ ਦੇ ਕੋਲ ਇੱਕ ਛੋਟਾ ਮੁੰਡਾ ਤੇ ਇੱਕ ਅਨੋਖੀ ਮੁਟਿਆਰ ਪਹੁੰਚੀ, ਯਾਨੀ ਕਿ ਗੁਲਬਦਨ ਤੇ ਉਸਦਾ ਭਰਾ। ਮੁਟਿਆਰ ਦੇ ਸਿਰ ਉੱਤੇ ਟੋਕਰੀਆਂ ਸਨ। ਕਾਲੇ ਖੱਦਰ ਦੀ ਚੁੰਨੀ ਨਾਲ ਉਸਦਾ ਸਿਰ ਢੱਕਿਆ ਸੀ ਤੇ ਗਲ ਛੀਟ ਦਾ ਕੁੜਤਾ ਸੀ, ਲੱਕ ਕਾਲੀ ਸੁੱਥਣ ਤੇ ਪੈਰੀਂ ਜੁੱਤੀ ਸੀ। ਉਹ ਇਸ ਪੋਸ਼ਾਕ ਵਿੱਚ ਬਹੁਤ ਖੂਬਸੂਰਤ ਦਿਸਦੀ ਸੀ। ਮੁਸ਼ਤਾਕ ਨੇ ਕੰਬਦੇ ਹੱਥਾਂ ਨਾਲ ਗੁਲਬਦਨ ਦੇ ਸਿਰ ਤੋਂ ਟੋਕਰੀਆਂ ਲੁਹਾਈਆਂ। ਟੋਕਰੀਆਂ ਧਰਤੀ ਉੱਤੇ ਰੱਖ ਕੇ ਮੁਸ਼ਤਾਕ ਨੇ ਗੁਲਬਦਨ ਦੇ ਨਿੱਕੇ ਭਰਾ ਨੂੰ ਗਲੇ ਨਾਲ ਲਾ ਲਿਆ। ਮੁਸ਼ਤਾਕ ਨੇ ਕਹਾਣੀਕਾਰ ਦੀ ਗੁਲਬਦਨ ਨਾਲ ਜਾਣ ਪਛਾਣ ਕਰਾਈ। ਗੁਲਬਦਨ ਨੇ ਅੱਗੋਂ ਬੜੇ ਪਿਆਰ ਢੰਗ ਨਾਲ ਸਲਾਮ ਅਲੈਕਮ ਆਖਿਆ ਤੇ ਸਤਿਕਾਰ ਨਾਲ ਸਿਰ ਝੁਕਾਇਆ। ਕਹਾਣੀਕਾਰ ਨੇ ਵੀ ਅੱਗੋਂ ਉਸੇ ਸਤਿਕਾਰ ਨਾਲ ਸਿਰ ਝੁਕਾਇਆ, ਯਾਨੀ ਕਿ ਲਾ ਲਈਏ ਤੇ ਉਹ ਆਪਸ ਦੇ ਵਿੱਚ ਨਾ ਮਿਲੇ। ਫਿਰ ਉਸ ਨੇ ਗੁਲਬਦਨ ਤੇ ਉਸਦੇ ਨਿੱਕੇ ਭਰਾ ਦੀ ਤਸਵੀਰ ਖਿੱਚੀ। ਇਤਨੀ ਦੇਰ ਨੂੰ ਅਗਲੀ ਬੱਸ ਆ ਗਈ। ਮੁਸ਼ਤਾਕ ਨੇ ਗੁਲਬਦਨ ਦੀਆਂ ਟੋਕਰੀਆਂ ਬੱਸ ਦੀ ਛੱਤ ਉੱਤੇ ਰੱਖੀਆਂ। ਗੁਲਬਦਨ ਨੇ ਮੁਸਕਰਾਉਂਦਿਆਂ ਹੋਏ ਕਹਾਣੀਕਾਰ ਨੂੰ ਸਲਾਮ ਕੀਤੀ ਅਤੇ ਉਹ ਦੋ ਭੈਣ ਭਰਾ ਦੋਵੇਂ ਬੱਸ ਵਿੱਚ ਬੈਠ ਕੇ ਚਲੇ ਗਏ। ਮੁਸ਼ਤਾਕ ਨੇ ਵੀ ਕਹਾਣੀਕਾਰ ਨਾਲ ਹੱਥ ਮਿਲਾਇਆ। ਫਿਰ ਉਹ ਕਹਾਣੀਕਾਰ ਵੀ ਬੱਸ ਵਿੱਚ ਬੈਠ ਗਿਆ ਤੇ ਬੱਸ ਜਿਹੜੀ ਸੀ ਸ਼ਹਿਰ ਵੱਲ ਨੂੰ ਤੁਰ ਪਈ। ਇਸ ਤਰ੍ਹਾਂ ਕਹਾਣੀ ਦੇ ਵਿੱਚ ਕੁਝ ਜ਼ਿਆਦਾ ਡਿਫੀਕਲਟ ਹੈ ਨਹੀਂ ਸੀ। ਕਹਾਣੀ ਜਿਹੜੀ ਸੀ ਪੂਰੀ ਮੁਸ਼ਤਾਕ ਦੱਸਦਾ ਆ ਕਿ ਕਿਵੇਂ ਉਸਨੂੰ ਗੁਲਬਦਨ ਮਿਲੀ, ਕਿਵੇਂ ਉਸ ਨਾਲ ਵਿਆਹ ਨਹੀਂ ਕਰਵਾ ਸਕਿਆ ਅਤੇ ਉਸਨੇ ਕਿਵੇਂ ਕਹਾਣੀਕਾਰ ਨਾਲ ਗੁਲਬਦਨ ਨੂੰ ਮਿਲਾਇਆ। ਸਿਰਫ ਇਹ ਪਾਰਟਸ ਨੇ ਜਿਹੜੇ ਕਿ ਤੁਸੀਂ ਚੰਗੇ ਤਰੀਕੇ ਨਾਲ ਸਮਝ ਆਪਣੇ ਆਪ ਨੂੰ ਦਵਾ ਲੈਣੀ ਇਸ ਗੱਲ ਦੀ। ਜੇਕਰ ਤੁਹਾਨੂੰ ਕਿਸੇ ਗੱਲ ਦੀ ਪਤਾ ਨਹੀਂ ਲੱਗਦਾ ਲਾਈਨ ਦਾ, ਤਾਂ ਮੈਂ ਪ੍ਰੋਪਰ ਜਿਹੜਾ ਆ ਇਸ ਕਰਕੇ ਫੋਟੋ ਖਿੱਚ ਕੇ ਨਾਲ ਪਾਈ ਹੋਈ ਹੈ। ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਇਸ ਸਟੋਰੀ ਨੂੰ ਜਿਹੜਾ ਆ ਦੁਬਾਰਾ ਪੜ੍ਹ ਸਕਦੇ ਜੋ ਆਪਣੇ ਤਰੀਕੇ ਨਾਲ, ਸਾਫ਼ ਜਿਹੜੀਆਂ ਪਿਕਚਰਸ ਨੇ। ਬਾਕੀ ਜੇਕਰ ਹੋਰ ਵੀਡੀਓਜ਼ ਚਾਹੀਦੀਆਂ ਨੇ ਤਾਂ ਕਮੈਂਟ ਕਰ ਦਿਓ। ਵੈਸੇ ਵੀ ਮੈਂ ਅਪਲੋਡ ਹੌਲੀ ਹੌਲੀ ਸਾਰੇ ਸਬਜੈਕਟਸ ਦੀਆਂ ਵੀਡੀਓਜ਼ ਕਰਦੀ ਪਈ ਹਾਂ। ਬਾਕੀ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਕਿਸੇ ਗੱਲ ਦਾ ਡਾਊਟ ਹੈ ਤਾਂ ਕਮੈਂਟ ਕਰਕੇ ਜ਼ਰੂਰ ਪੁੱਛਿਓ। Thank you.